ਮੈਂ ਜੀ ਮੈਂ ਆਪਣਾ ਪੇਪਰ ਤਿਆਰ ਕਰ ਰਿਹਾ ਸੀ ਮਤਲਬ ਮੇਰੇ ਸਟਾਫ ਨੇ ਡੱਬੇ ਖੋਲ੍ਹੇ ਆ, ਉਹ ਵੀ ਮਤਲਬ ਅਸੀਂ ਉਹਨਾਂ ਨੂੰ ਵੇਟ ਕਰਦੇ ਸੀ।
ਜੀ,
ਭੇਜਿਆ ਮੇਰੇ ਅੱਖਾਂ ਦੇ ਸਾਹਮਣੇ ਡੱਬੇ ਵੀਰ ਜੀ ਖੁੱਲੇ ਆ।
ਹਲਕਾ ਮਜੀਠਾ ਦੇ ਪਿੰਡ ਭੰਗਾਲੀ ਖੁਰਦ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਪੋਲਿੰਗ ਬੂਥ ਤੇ VOTING ਦੀ ਗਿਣਤੀ ਸਮੇਂ ਹੰਗਾਮਾ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ Akali dal ਦੇ ਵਰਕਰਾਂ ਨੇ ਪੋਲ ਬੂਥਿੰਗ ਦੇ ਪ੍ਰੈਜ਼ਾਈਡਿੰਗ ਅਫਸਰ ਤੇ ਇਲਜ਼ਾਮ ਲਾਉਂਦਿਆਂ ਕਿਹਾ ਕਿ ਕਾਂਗਰਸੀ ਉਮੀਦਵਾਰ ਸਰਪੰਚ ਨੂੰ ਗਲਤ ਤਰੀਕੇ ਨਾਲ ਵੋਟਾਂ ਪਵਾ ਕੇ ਉਸ ਦੀ ਮਦਦ ਕਰ ਰਹੇ ਹੈ ਤੇ ਦੋਵੇਂ ਪਾਰਟੀਆਂ ਦੇ ਉਮੀਦਵਾਰਾਂ ਦੀ ਗੈਰ ਹਾਜ਼ਰੀ ਵਿੱਚ VOTING ਦਾ ਬਾਕਸ ਖੋਲ ਕੇ VOTING ਦੀਆਂ ਪਰਚੀਆਂ ਨਾਲ ਛੇੜਛਾੜ ਕਰ ਰਿਹਾ ਸੀ ਤੇ ਦੋਵੇਂ ਪਾਰਟੀਆਂ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਇਹ ਗਲਤ ਤਰੀਕੇ ਨਾਲ ਵੋਟਾਂ ਭੁਗਤਾ ਰਿਹਾ ਹੈ।
ਇਹਨਾਂ ਨੇ congress ਦੇ ਬੰਦਿਆਂ ਨੇ ਸਾਡੇ ਕੋਲ ਬਾਹਰ ਬੈਠੇ ਖਿੱਲੀ ਮਾਰਨ ਡੇ ਆ। ਇਹਨਾਂ ਨੇ ਬੂਹਾ ਬੰਦ ਕਰਵਾ ਕੇ ਅੰਦਰ ਆਪਣੇ ਬੰਦੇ ਵਾੜੇ ਹੋਏ ਆ ਅੰਦਰ। ਅਸੀਂ ਉਹਨਾਂ ਨੂੰ ਮੈਂ ਉਹਨਾਂ ਦੇ ਮੁਲਾਜ਼ਮਾਂ ਨੂੰ ਆਖਿਆ ਵੀ ਵੀਰ ਜੀ ਮਿਹਰਬਾਨੀ ਕਰਕੇ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਇੱਕ ਬੰਦਾ ਸਾਡਾ, ਇੱਕ ਬੰਦਾ ਉਹਨਾਂ ਦਾ ਭਾਲਿਆ ਜਾਏ। ਮੈਨੂੰ ਮੁਲਾਜ਼ਮ ਕਹਿੰਦੇ ਵੀ ਲੱਖ ਲੱਖ ਰੁਪਈਆ ਤਨਖਾਹ ਲੈਣ ਡੇ, ਕੋਈ ਪੈਸੇ ਨਹੀਂ ਖਾਣ ਡੇ ਤੁਹਾਡੇ, ਤੁਹਾਡੀਆਂ ਵੋਟਾਂ 'ਚ ਕੋਈ ਹੇਰਾਫੇਰੀ ਨਹੀਂ ਹੋਊਗੀ। ਉਹਨਾਂ ਨੇ ਸਾਨੂੰ ਅੰਦਰ ਨਹੀਂ ਜਾਣ ਦਿੱਤਾ। ਸਭ ਤੋਂ ਵੱਡੀ ਸਾਡੇ ਨਾਲ ਇਹ ਧੱਕਾ ਹੋਇਆ ਵਾ। ਮੁੜ ਕੇ ਇੱਥੇ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਡੁਪਲੀਕੇਟ ਆਪਣੀਆਂ ਆਪ ਵੋਟਾਂ ਉੱਥੇ ਬਣਾ ਬਣਾ ਕੇ ਕਈਆਂ ਮੁੰਡਿਆਂ ਨੂੰ ਪਾਈਆਂ। ਉਹ ਮੈਂ ਮੁੰਡੇ ਜੇ ਸਾਬਤ ਕਰ ਸਕਦਾ ਜਿਹੜੇ ਜਿਹੜੇ ਇਹਨਾਂ ਨੇ ਮੁੰਡੇ ਭੇਜੇ ਆ ਮੇਰੇ ਅੱਖਾਂ ਦੇ ਸਾਹਮਣੇ। ਡੱਬੇ ਵੀਰ ਜੀ ਖੁੱਲੇ ਆ, ਡੱਬੇ ਜਦੋਂ ਕੈਂਡੀਡੇਟ ਨਹੀਂ ਅੰਦਰ ਹੈਗੇ ਜਿਹੜੇ ਪੋਲ
ਨਹੀਂ, ਜਦੋਂ ਇਹਨਾਂ ਡੱਬੇ ਖੋਲੇ ਆ ਉਦੋਂ ਤੁਹਾਡੇ ਜਿਹੜੇ ਅਹ, ਤੁਹਾਡੀ ਪਾਰਟੀ ਦਾ ਕੋਈ ਬੰਦਾ ਜਾਂ ਤੁਹਾਡੇ
ਕੋਈ ਨਹੀਂ ਬੰਦਾ ਹੈਗਾ, ਸਾਰੇ ਬਾਹਰ ਕੱਢ ਦਿੱਤੇ ਆ।
ਪਾਰਟੀ ਵੱਲੋਂ ਕੀਤੀ ਗਈ ਹੈ?
ਸਰ, ਇਹ ਕੀਤੀ ਗਈ ਹੈ congress ਵੱਲੋਂ, ਮਤਲਬ ਸ਼ਰਮ ਹੋਈ ਹੈ ਤੇ ਸਟਾਫ ਨੇ ਨਾਲ ਕੀਤੀ ਆ।
congress ਦਾ ਵੀ ਬਾਅਦ ਚੋਂ ਗੱਲ ਨਾ ਲੋ, ਇਹ ਸਿਰਫ ਸਟਾਫ ਵੱਲੋਂ ਧੱਕੇਸ਼ਾਹੀ ਹੋਈ ਕਿ ਉਹਨੇ ਗਲਤ ਕਿਉਂ ਕੀਤਾ।
congress congress ਵਿਚਾਰੀ ਉਹ ਦੂਰ ਬੈਠੀ ਆ, ਪਰ ਇਸ ਟਾਈਮ ਮੌਜੂਦਾ ਦੇ ਸਟਾਫ ਹੈ ਨਾ, congress ਚਲੋ ਦੂਰ ਦੀ ਗੱਲ ਹੈ, ਸਾਡੇ ਵਾਸਤੇ ਸਟਾਫ ਹੀ।
ਸਾਡੇ ਲਈ ਤਾਂ ਸਟਾਫ ਇੱਕ ਰੱਬ ਦੇ ਰੂਪ ਚ ਆਇਆ ਸੀ ਨਾ, ਉਹਨੇ ਰੱਬ ਦਾ ਰੂਪ ਨਹੀਂ ਉਹਨੇ ਮੰਨ।
ਸਰ, ਇਹ ਮੈਂ ਕਹਿ ਦੇਗਾ ਮੈਂ ਸਰ ਸਾਨੂੰ ਮੌਕਾ ਤੇ ਸਾਨੂੰ ਲਾਗੇ ਬਹਿਣ ਦੋ, ਕਿ ਤੁਸੀਂ ਬਾਹਰ ਕਮਰੇ ਚਲੋ ਬਾਹਰ, ਸਾਨੂੰ ਗੇਟੋਂ ਬਾਹਰ ਕੱਢਿਆ ਤੇ ਜਦੋਂ ਅਸੀਂ ਦਸ ਪੰਦਰਾਂ ਵੀਹ ਮਿੰਟ ਅੰਦਰ ਆਏ ਨਾ, ਬਾਅਦ ਚ ਸਰ ਡੱਬੇ ਖੁੱਲੇ ਆ। ਸਰ, ਸਾਡੀ ਜਿਹੜੀ ਮੌਜੂਦਗੀ ਡੱਬੇ ਖੁੱਲਣੇ ਚਾਹੀਦੇ ਨਾ, ਸਾਡੇ ਤੋਂ ਇਲਾਵਾ ਡੱਬੇ ਖੋਲ੍ਹੇ ਆ।
ਜੇ ਆਪਾਂ ਉਹਨਾਂ ਨੂੰ
ਕਿੰਨੀ ਮਾੜੀ ਗੱਲ ਹੈ। ਹੁਣ ਇੱਕ ਪਿੰਡ 'ਚ ਕੋਈ ਨੁਕਸਾਨ ਹੋ ਜਾਏਗਾ ਤੇ ਇਹਨਾਂ ਪਰ ਘੱਟ ਜਾਣਾ, ਪਰ ਸਾਡੇ ਪਿੰਡ ਦਾ ਨੁਕਸਾਨ ਹੋ ਗਿਆ ਨਾ ਪੂਰਾ।
ਬੂਥ ਦੇ ਪ੍ਰੈਜ਼ਾਈਡਿੰਗ ਅਫਸਰ ਨੇ ਕਿਹਾ ਕਿ ਅਸੀਂ ਡੱਬੇ ਖੋਲ੍ਹੇ ਹੈ ਪਰ ਕੋਈ ਗਲਤ VOTING ਨਹੀਂ ਕੀਤੀ। ਸੱਤ ਸੌ ਉਨੱਤੀ ਵੋਟਾਂ ਪੋਲ ਹੋਈਆਂ ਤੇ ਸੱਤ ਸੌ ਉਨੱਤੀ ਵੋਟਾਂ ਹੀ ਹੈ।
ਅਸੀਂ ਮੈਂ ਆਪਣਾ ਪੇਪਰ ਤਿਆਰ ਕਰ ਰਿਹਾ ਸੀ ਜੀ, ਮੇਰੇ ਸਟਾਫ ਨੇ ਮਤਲਬ ਡੱਬੇ ਜਿਹੜੇ ਸੀ ਖੋਲ੍ਹੇ ਸੀ।
ਜੀ।
ਅਸੀਂ ਸਾਨੂੰ ਮਤਲਬ ਅਸੀਂ ਸੱਤ ਸੌ ਉਨੱਤੀ ਵੋਟਾਂ ਪੋਲ ਹੋਈਆਂ ਵਾ, ਉਹਦੇ ਵਿੱਚ ਅਸੀਂ ਘੰਟੇ ਘੰਟੇ ਬਾਅਦ ਜਿਹੜੀ ਰਿਪੋਰਟ ਦਿੰਦੇ ਨੇ ਵੀ ਇੰਨੀਆਂ ਫੀਮੇਲ ਦੀਆਂ ਇੰਨੀਆਂ ਮੇਲ ਦੀਆਂ ਵੋਟਾਂ ਪਈਆਂ।
ਸਰ, ਇਹ ਡੱਬੇ ਕਿੰਨੇ ਵਜੇ ਖੋਲੇ ਗਏ ਤੁਹਾਡੇ ਵੱਲੋਂ?
ਇਹ ਡੱਬੇ ਆਪਣਾ ਕੋਈ ਸਾਢੇ ਚਾਰ ਵਜੇ ਤੋਂ ਬਾਅਦ ਇੱਕੋ ਡੱਬਾ ਖੋਲ੍ਹਿਆ ਜੀ ਕੋਈ।
ਤੇ ਕਹਿ ਰਹੇ ਨੇ ਕਿ ਇਹਨਾਂ ਦੀ ਹਾਜ਼ਰੀ ਤੋਂ ਬਿਨਾਂ ਖੋਲਿਆ ਗਿਆ ਡੱਬਾ ਇਹਨਾਂ ਦੇ ਵੱਲੋਂ।
ਇਹਨਾਂ ਦੇ ਕੈਂਡੀਡੇਟ ਜਿਹੜੇ ਬੈਠੇ ਸੀ, ਪੋਲਿੰਗ ਏਜੰਟ ਪਹਿਲਾਂ ਬੈਠੇ ਸੀ, ਪੋਲਿੰਗ ਏਜੰਟ ਬੈਠੇ ਸੀ, ਉਹਨਾਂ ਨੂੰ ਇਹ ਮਤਲਬ ਇਲੈਕਸ਼ਨ ਤੋਂ ਬਾਅਦ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਆਪਣੇ ਜਿਹੜੇ ਕੈਂਡੀਡੇਟ ਖਲੋਤੇ ਆ ਉਹਨਾਂ ਦੇ ਹੀ ਪੇਪਰ ਸਾਈਨ ਕਰਵਾਉਣੇ ਆ ਤੇ ਮਤਲਬ ਤੁਸੀਂ ਉਹਨਾਂ ਨੂੰ ਭੇਜੋ।
ਅਸੀਂ ਉਹਨੂੰ ਉਹਨੂੰ ਦੇ ਰਹੀ ਆਪਣੇ ਪੈਜੇ ਇਹ ਆਪਣਾ ਜਿਹੜੀਆਂ ਪ- ਪੰਚਾਂ ਵਾਲੀਆਂ ਪਰਚੀਆਂ ਵਾ, ਉਹ ਸਿੱਧੀਆਂ ਹੀ ਕਰ ਰਹੇ ਸੀ।
ਸਰ, ਪਰ ਅ, ਜਿਹੜੇ ਹੈਗੇ ਆ ਗਿਣਤੀ ਤੋਂ ਪਹਿਲਾਂ ਤੇ ਅ, ਤੁਸੀਂ ਪ੍ਰੋਸੈਸ ਤੋਂ ਪਹਿਲਾਂ ਡੱਬਾ ਨਹੀਂ ਖੋਲ੍ਹਦੇ।
ਅਸੀਂ ਮੈਂ ਤੇ ਇਹ ਜੀ ਮੈਂ ਹੁਣ ਵੀ ਮੈਂ ਇਹਨਾਂ ਨੂੰ ਤਸੱਲੀ ਕਰਾਉਣਾ ਵਾ, ਸੱਤ ਸੌ ਉਨੱਤੀ ਵੋਟਾਂ ਪੋਲ ਹੋਈਆਂ ਵਾ, ਜਿੰਨੀਆਂ ਇਹ ਪਰਚੀਆਂ ਰਿਕਾਰਡ ਤੇ ਇਸ਼ੂ ਹੋਈਆਂ ਸਾਰੀਆਂ, ਬਾਕੀ ਸੱਤ ਸੌ ਅੱਸੀ ਪਲੱਸ ਬੈਲੈਂਸ ਸਾਡੇ ਕੋਲ ਪਈਆਂ ਹੋਈਆਂ।
ਤੂੰ ਪੜਿਆ ਲਿਖਿਆ ਸੀ।
ਉਧਰ ਲੋਕਾਂ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਦੋਵੇਂ ਉਮੀਦਵਾਰਾਂ ਦੇ ਏਜੰਟਾਂ ਤੋਂ ਬਿਨਾਂ ਹੀ ਵੋਟ ਬਾਕਸ ਖੋਲ ਨਹੀਂ ਸਕਦੇ। ਲੋਕਾਂ ਨੇ ਮੰਗ ਕੀਤੀ ਹੈ ਕਿ ਸਾਰੀ VOTING ਦੁਬਾਰਾ ਕੀਤੀ ਜਾਵੇ ਤੇ ਪ੍ਰੈਜ਼ਾਈਡਿੰਗ ਅਫਸਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਲਕਾ ਮਜੀਠਾ ਤੋਂ ਗੁਰਜਿੰਦਰ ਸੱਗੂ, jeeve punjab ਟੀਵੀ।